ਇਹ ਨਿਰੀਆਂ ਆਪਣੇ ਗਵਰਨਰਾਂ ਨੂੰ, ਆਪਣੇ ਮੁੱਖ ਮੰਤਰੀਆਂ ਨੂੰ ਸਾਡੀਆਂ ਦਸਤਾਰਾਂ ਪਾ ਕੇ ਇੱਥੇ ਲਿਆਣਾ, ਉਹਨਾਂ ਨੂੰ ਇਹ ਦੱਸਣਾ ਕਿ ਅਸੀਂ ਤੁਹਾਡੇ ਸੱਕੇ ਬੜੇ ਆ, ਭਰਤੀ ਸਾਡੀ ਬੰਦ ਕਰ ਦਿੱਤੀ, ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾ ਦਿੱਤੇ, ਮਜ਼ਦੂਰਾਂ ਦੇ ਖਿਲਾਫ ਕਾਨੂੰਨ ਬਣਾ ਦਿੱਤੇ, ਤੇ ਮੋਦੀ ਸਾਹਿਬ ਨਿਰੀ ਦਸਤਾਰ ਬੰਨ੍ਹ ਕੇ ਨਾਇਬ ਸਿੰਘ ਸੈਣੀ ਆ ਜਾਏ, ਭਾਵੇਂ ਕੋਈ ਹੋਰ ਆ ਜਾਏ, ਉਹਦਾ ਫਰਕ ਨਹੀਂ ਜੇ ਪੈਣਾ। ਤੁਹਾਡੇ ਕਾਰਨਾਮੇ ਕੀ ਨੇ? ਤੁਸੀਂ ਪੰਜਾਬ ਨੂੰ ਦੇਣਾ ਕੀ ਚਾਹੁੰਦੇ ਹੋ? ਤੁਸੀਂ ਪੰਜਾਬ ਨੂੰ ਦੇ ਕੇ ਕੀ ਜਾਂਦੇ ਹੋ? ਇਹ ਪੰਜਾਬੀਆਂ ਤੇ ਵੱਡੀ ਗੱਲ। ਹੁਣ ਹਲਵਾਰੇ ਦਾ ਏਅਰਪੋਰਟ ਕੱਲ੍ਹ ਪਰਸੋਂ ਬਟਨ ਨੱਪ ਕੇ ਸ਼ੁਰੂ ਕਰ ਦੇਗਾ। ਹਲਵਾਰੇ ਦਾ ਏਅਰਪੋਰਟ ਸ਼ੁਰੂ ਕਰਨਾ ਬਹੁਤ ਅੱਛੀ ਗੱਲ ਹੈ। ਸਾਨੂੰ ਜਿੰਨਾ ਚਿਰ ਇੱਥੇ, ਅਮਰ ਸਿੰਘ ਜੀ, ਕਾਰਗੋ ਨਹੀਂ ਚੱਲਦੀ, ਜਿੰਨਾ ਚਿਰ ਇੱਥੇ ਇੰਟਰਨੈਸ਼ਨਲ ਫਲਾਈਟਸ ਨਹੀਂ ਆਉਂਦੀਆਂ, ਜਿੰਨਾ ਚਿਰ ਨੈਸ਼ਨਲ ਫਲਾਈਟਸ ਨਹੀਂ ਆਉਂਦੀਆਂ, ਹਲਵਾਰੇ ਦੇ ਏਅਰਪੋਰਟ ਦਾ ਕਿੰਨਾ ਕੁ ਲਾਭ ਹੋਣਾ ਜੀ? ਇੱਕ ਫਲਾਈਟ ਆ ਜਾਇਆ ਕਰੇ ਪੀਸਿਆਣੇ ਏਅਰਪੋਰਟ ਤੋਂ, ਬਠਿੰਡੇ ਤੋਂ ਇੱਕ ਚੱਲਦੀ ਹਫ਼ਤੇ 'ਚ ਜਾਂ ਤੀਜੇ ਦਿਨ ਇੱਕ ਚੱਲਦੀ। ਪਠਾਨਕੋਟ ਬੰਦ, ਆਦਮਪੁਰ ਬੰਦ, ਅੰਮ੍ਰਿਤਸਰ ਇੰਟਰਨੈਸ਼ਨਲ ਫਲਾਈਟ ਨਹੀਂ ਆਉਣ ਦਿੰਦੇ, ਚੰਡੀਗੜ੍ਹ 'ਚ ਇੰਟਰਨੈਸ਼ਨਲ ਫਲਾਈਟਾਂ ਨਹੀਂ ਆਉਣ ਦਿੰਦੇ। ਸਾਡਾ ਇੱਕੋ ਸੁੱਕੀ ਬੰਦਰਗਾਹ ਸਾਡੀ, ਜਿਹਨੂੰ ਅਸੀਂ ਪਾਕਿਸਤਾਨ ਦਾ ਬਾਰਡਰ ਜਿਹਨੂੰ ਕਹਿੰਦੇ ਆ, ਜਿਹੜੇ ਸਾਡੀ ਸੁੱਕੀ ਬੰਦਰਗਾਹ ਵਾਹਗੇ ਦਾ ਬਾਰਡਰ, ਅਸੀਂ ਚਾਹੁੰਦੇ ਆ ਜਿਹੜੀ ਨਵੀਂ ਟ੍ਰੇਡ ਇਹਨਾਂ ਨੇ ਹੁਣ ਐਗਰੀਮੈਂਟ ਕੀਤੀ ਹੈ ਯੂਰਪੀਅਨ ਯੂਨੀਅਨ ਨਾਲ, ਤਾਂ ਹੀ ਪੰਜਾਬ ਨੂੰ ਫਾਇਦਾ ਹੋਏਗਾ ਜੇ ਸਾਡੀ ਏਸ਼ੀਆ ਦੇ ਨਾਲ ਤੇ ਯੂਰਪ ਦੇ ਨਾਲ ਉਹ ਸਾਡਾ ਟ੍ਰੇਡਿੰਗ ਰੂਟ ਖੋਲ੍ਹਿਆ ਜਾਏ। ਟ੍ਰੈਡੀਸ਼ਨਲ ਟ੍ਰੇਡ ਰੂਟ ਦਾਇਰੇ ਖਾਈਬਰ ਦੇ ਜ਼ਰੀਏ, ਜਿਹਨੂੰ ਸਿਲਕ ਰੂਟ ਕਿਹਾ ਜਾਂਦਾ ਸੀ, ਉਹ ਖੁੱਲ੍ਹੇਗਾ। ਸਾਰੀਆਂ ਇੰਟਰਨੈਸ਼ਨਲ ਟ੍ਰੇਡਿੰਗ ਹਾਊਸਸ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣਗੀਆਂ, ਸਾਰੀ ਇੰਡਸਟਰੀ ਦੁਨੀਆ ਦੀ ਉੱਥੇ ਆ ਕੇ ਬੈਠੇਗੀ। ਸਾਡਾ ਦੁੱਧ ਜਿਹੜਾ 50 ਰੁਪਏ ਲੀਟਰ ਹੈ, ਇਹ 500 ਰੁਪਏ ਲੀਟਰ ਯੂਰਪ 'ਚ ਵਿਕੇਗਾ। ਜਦੋਂ ਅਸੀਂ ਕਨਵਰਟ ਕਰਾਂਗੇ ਚੀਜ਼, ਤੁਹਾਡੀ ਕਣਕ ਨੂੰ ਜਦੋਂ ਤੁਸੀਂ ਬ੍ਰੈਡ 'ਚ ਕਨਵਰਟ ਕਰੋਗੇ, 28 ਕਿਸਮ ਦੀ ਬ੍ਰੈਡ ਯੂਰਪ 'ਚ ਵਿਕਦੀ ਹੈ। ਜੇ ਵੈਲਿਊ ਐਡ ਕਰੋਗੇ ਤਾਂ ਤਾਂ ਹੀ ਪੰਜਾਬ ਦੀ ਜਵਾਨੀ ਬਚ ਪਾਏਗੀ। ਅਦਰਵਾਈਜ਼ ਜਿੰਨੀ ਵਾਰ ਮਰਜ਼ੀ ਮੋਦੀ ਸਾਹਿਬ ਆ ਜਾਣ, ਲਾਭ ਕੀ ਮੋਦੀ ਦੇ ਆਉਣ ਦਾ ਇੱਥੇ, ਜੇ ਦੇ ਕੇ ਕੁਝ ਨਹੀਂ ਜਾਂਦਾ? ਤਾਂ ਮੇਰੀ ਬੇਨਤੀ ਤੁਹਾਨੂੰ ਇਹ ਹੈ, ਇਹਨਾਂ ਨੂੰ ਵੇਖੀਏ ਦਿੰਦੇ ਸਾਨੂੰ ਕੀ ਨੇ। ਕਾਂਗਰਸ ਦੀ ਸਰਕਾਰ ਆਏਗੀ, ਸਾਡੀ ਪਹਿਲੀ ਵਚਨਬੱਧਤਾ ਕਿ ਪੰਜਾਬ ਵਿੱਚ ਅਮਨ ਤੇ ਸ਼ਾਂਤੀ ਅਸੀਂ ਬਹਾਲ ਕਰਾਂਗੇ।